ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਵੀ ਅੱਜ ਖਾਲਸਤਾਨੀਆਂ ਦੀ ਨਾਲ ਇੱਕ ਬਹੁਤ ਘਟੀਆ ਕਰਤੂਤ ਤੁਹਾਡੇ ਸਾਹਮਣੇ ਰੱਖਣੀ ਹੈ ਕਰਤੂਤ ਕੀ ਹੈ ਇਹ ਕੋਈ ਤਾਂ ਅਮਰੀਕਾ ਗਏ ਨੇ ਤੇ ਕੁਝ ਕੈਨੇਡਾ ਗਏ ਨੇ ਕੁਝ ਆਸਟ੍ਰੇਲੀਆ ਤੇ ਕੁਝ ਗਏ ਨੇ ਇੰਗਲੈਂਡ ਇਨਾਂ ਵਿੱਚੋਂ ਕੁਝ ਹਰਾਮਖੋਰ ਲੋ ਨੇ ਜਿਹੜੇ ਆਪਣੀਆਂ ਸ਼ਕੀਆਂ ਭੈਣਾਂ ਦੇ ਨਾਲ ਵਿਆਹ ਕਰਵਾ ਕੇ ਗਏ ਨੇ ਕਿਸੇ ਨੇ ਮਾਸੀ ਦੀ ਕੁੜੀ ਨਾਲ ਵਿਆਹ ਕਰਾ ਲਿਆ ਕਿਸ ਨੇ ਚਾਚੇ ਦੀ ਕੁੜੀ ਨਾਲ ਵਿਆਹ ਕਰਾ ਲਿਆ ਕਿਸੇ ਨੇ ਭੂਆ ਦੀ ਕੁੜੀ ਨਾਲ ਵਿਆਹ ਕਰਾ ਲਿਆ ਇਦਾਂ ਵਿਆਹ ਕਰਾ ਕੇ ਪੱਕੇ ਹੋਏ ਨੇ ਤੇ ਅੱਜ ਮੈਨੂੰ ਘਟੋ ਘਟ 5 ਕੇਸ ਇਦਾਂ ਦੇ ਭੇਜੇ ਗਏ ਤਿੰਨ ਅਮਰੀਕਾ ਤੋਂ ਇੱਕ ਆਸਟ੍ਰੇਲੀਆ ਤੋਂ ਤੇ ਇੱਕ ਕੈਨੇਡਾ ਤੋਂ ਖੋਟ ਮਾਪੇ ਜੀ ਬਈ ਪਰ ਸਾਡੀ ਜਮੀਰ ਜਾਗਦੀ ਹੈ ਜੀ ਅਸੀਂ ਇਦਾਂ ਦੀ ਗੰਦਗੀ ਮੀਡੀਆ ਤੇ ਸੋਸ਼ਲ ਮੀਡੀਆ ਤੇ ਬਿਲਕੁਲ ਨਹੀਂ ਫੈਲਾ ਸਕਦੇ ਇਹ ਤਾਂ ਨਾਮ ਵੀ ਗੁਪਤ ਰੱਖਦੇ ਆ ਇਹਨਾਂ ਦੇ ਔਰ ਇਹ ਤਾਂ ਕਰਦੇ ਆ ਵੀ ਹੋਰਾਂ ਲੋਕਾਂ ਨੂੰ ਅਕਲ ਆ ਜਾਏ ਵੀ ਇਹ ਖਾਲਸਤਾਨੀ ਖੋਤੇਸਤਾਨੀ ਕਿਹੋ ਜਿਹਾ ਕਰਤੂ ਦੇ ਮਾਰਕ ਮੈਂ ਕਿਉਂ ਦੱਸਣ ਲੱਗਾ ਇਹ ਮੈਨੂੰ ਨਾ ਫੋਨ ਕਰਕੇ ਕਹਿੰਦੇ ਹੁੰਦੇ ਆ ਕਿ ਨਹੀਂ ਚੁੱਪ ਕਰ ਜਾਓ ਤੁਸੀਂ ਨਿੰਦਿਆ ਨਾ ਕਰੋ ਅਸੀਂ ਗੁਰਸਿੱਖ ਪਰਿਵਾਰ ਹੈਗੇ ਆ ਅਸੀਂ ਗੁਰਦਵਾਰ ਦੇ ਪ੍ਰਬੰਧਕ ਹੈਗੇ ਆ ਤੇ ਜਦੋਂ ਪੁੱਛ ਲਈਏ ਵੀ ਜਦੋਂ ਆਨੰਦ ਕਾਰਜ ਹੋਇਆ ਸੀ ਇਹ ਚਾਚੇ ਦੀ ਕੁੜੀ ਨੂੰ ਖੜਾ ਕੇ ਭੂਆ ਦੀ ਕੁੜੀ ਨੂੰ ਖੜਾ ਕੇ ਉਦੋਂ ਅਰਦਾਸ ਵਿੱਚ ਕੀ ਕਿਹਾ ਸੀ ਇਹ ਨਕਲੀ ਵਿਆਹ ਆ ਕਿ ਅਸਲੀ ਵਿਆਹ ਇਹ ਦੱਸੋ ਪਹਿਲਾਂ ਫਿਰ ਜਵਾਬ ਕੋਈ ਨਹੀਂ ਹੁੰਦਾ ਹੀ ਕੀ ਹੋਣਾ ਨਾ ਹੇ ਨਾਣਿਆਂ ਦੇ ਬਾਣ ਸਤਿਗੁਰੂ ਨਤਾਣਿਆਂ ਦੇ ਤਾਨ ਸਤਿਗੁਰੂ ਇਹ ਜੋੜੀ ਜੀਵੇ ਜੋ ਵਿਚਾਰ ਦਿਹਾਰੀ ਜੁਗਾ ਜੁਗਾ ਤੱਕ ਜਿੰਦੀ ਰਹੇ ਤੇ ਗੁਰੂ ਸਾਹਿਬ ਨੇ ਧੋਖਾ ਹੀ ਦਿੱਤਾ ਫਿਰ ਜਾਨਸਰ ਉਸੇ 3 ਸਾਲਾਂ ਬਾਅਦ ਤਲਾਕ ਲਿਆ ਹੋਣਾ ਤੇ ਇਹ ਬਿਆਦਵੀ ਨਹੀਂ ਹੈਗੀ ਇਹ ਔਲੰਘਣਾ ਨਹੀਂ ਹੈਗੀ ਇਹ ਕੀ ਪਰਸ਼ੀਪ ਸ਼ਰਮ ਮਤਾਂ ਦੇੜੀਆਂ ਨੇ ਸਾਨੂੰ ਤੋਂ ਨੂਮਰ ਜਿਆਦਾ ਬਾਰੇ ਪਤਾ ਹੈ ਜੀ ਤੁਨ ਸੁਨਾਨਤਾ ਬਾਰੇ ਪਤਾ ਹੈ ਜੀ ਹਾਂ ਜੀ ਪਤਾ ਹੈ ਸਾਨੂੰ ਇਹ ਤੁਹਾਡੇ ਵਰਗੇ ਹਰਾਮਖੋਰ ਨਹੀਂ ਅੱਛਾ ਜਦੋਂ ਇਹ ਫੋਨ ਕਰਦੇ ਹੁੰਦੇ ਨੇ ਨਾ ਗਿਆਨੀ ਜੀ ਗੁਰੂ ਸਾਹਿਬ ਨੇ ਨਾ ਫਲਾਣੇ ਰਾਗ ਵਿੱਚ ਇਹ ਸ਼ਬਦ ਵਿੱਚ ਇਦਾਂ ਕਿਹਾ ਤੇ ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹੀਂ ਇਹਨਾਂ ਨੂੰ ਪਤਾ ਵੀ ਨਹੀਂ ਵੀ ਇਹ ਗੁਰੂ ਗ੍ਰੰਥ ਸਾਹਿਬ ਦੇ ਸ਼ਬਦ ਹੈ ਕਿ ਬਾਹਰੋਂ ਹੈ ਬਸ ਰਟਿਆ ਰਟਾਇਆ ਜੋ ਕਿਸੇ ਦੇ ਕੰਨ ਵਿੱਚ ਪਿਆ ਹੁੰਦਾ ਉਹ ਮੈਨੂੰ ਕਹਿਣ ਦੀ ਕੋਸ਼ਿਸ਼ ਕਰਨਗੇ ਸਾਨੂੰ ਮਰਿਆਦਾ ਬਾਰੇ ਵੀ ਪਤਾ ਹੈ ਜੀ ਸੰਧਾਨਤਾ ਬਾਰੇ ਵੀ ਪਤਾ ਹੈ ਜੀ ਅਸੀਂ ਗੁਰੂ ਸਾਹਿਬ ਤੋਂ ਸਿੱਖਦੇ ਹਾਂ ਤੁਹਾਡੇ ਕੋਲੋਂ ਨਹੀਂ ਸਿੱਖਦੇ ਅਸੀਂ ਪਰ ਆਪਣੀ ਕਰਤੂਤ ਨਾ ਟੱਕ ਲਓ ਤੁਸੀਂ 15 ਸਾਲ ਪਹਿਲਾਂ ਕਿਹਦੇ ਨਾਲ ਵਿਆਹ ਕਰਾਇਆ ਸੀ ਉਹਨੂੰ ਤਲਾਕ ਦੇ ਕੇ ਦੁਬਾਰਾ ਤੁਸੀਂ ਵਿਆਹ ਕਰਾਇਆ ਔਰ ਗੁਰੂ ਸਾਹਿਬ ਨੂੰ ਤੁਸੀਂ ਧੋਖੇ ਵਿੱਚ ਰੱਖਿਆ ਗੁਰੂ ਸਾਹਿਬ ਦੇ ਤਾਬਿਆਂ ਵਿੱਚ ਖੜ ਕੇ ਅਰਦਾਸ ਕਰਾਈ ਉਹਦੇ ਥੋੜੀ ਕਿਹਾਣਾ ਵੀ ਨਕਲੀ ਵਿਆਹ ਜੀ ਦੁਬਾਰੇ ਫੇਰ ਕਰਾਵਾਂਗੇ ਉਹ ਤਾਂ ਅਸਲੀ ਗ੍ਰੰਥੀ ਨੂੰ ਥੋੜੀ ਪਤਾ ਹੋਣਾ ਹੈ ਗ੍ਰੰਥੀਨ ਦਾ ਪਾਸ ਇਦਾਂ ਕੀਤੀ ਹੋਣੀ ਹੈ ਪੱਲੇ ਟੈਂਡੇ ਲੱਗੀ ਇਹ ਸ਼ਬਦ ਪੜਿਆ ਹੋਣਾ ਲਾਵਾ ਪੜੀਆਂ ਹੋਣੀਆਂ ਉੱਤੇ ਨੰਨ ਸਾਹਿਬ ਦਾ ਪਾਠ ਹੋਇਆ ਹੋਣਾ ਇਹ ਸਾਰਾ ਕੁਝ ਕੀਤਾ ਹੋਣਾ ਜੀ ਤੇ ਹੁਣ ਗ੍ਰੰਥੀ ਨੂੰ ਜਾਂ ਰਾਗੀ ਨੂੰ ਥੋੜੀ ਪਤਾ ਹੋਣਾ ਹੈ ਵੀ ਹਰਾਮਖੋਰ ਚਾਚੇ ਦੀ ਕੁੜੀ ਨਾਲ ਤਾਏ ਦੀ ਕੁੜੀ ਨਾਲ ਭੂਆ ਦੀ ਕੁੜੀ ਨਾਲ ਮਾਮੇ ਦੀ ਕੁੜੀ ਨਾਲ ਵਿਆਹ ਕਰਾ ਕੇ ਪੱਕੇ ਹੋਣ ਵਾਸਤੇ ਕਰਾ ਰਹੇ ਨੇ ਵੀ ਤਲਾਕ ਲੈਣ ਦੇ ਬਾਅਦ ਦੇ ਵਿੱਚ ਐਦੋਂ ਵੱਡੀ ਵਿਆਧਵੀ ਕੀ ਹੋਊਗੀ ਅੱਛਾ ਇਹ ਬਾਹਰ ਬੈਠੇ ਨਾ ਮਤਾਂ ਦੇਣਗੇ ਵਿਆਧਵੀ ਹੋ ਰਹੀ ਹੈ ਤੇ ਇਹ ਵਿਆਧਵੀ ਨਹੀਂ ਹੈਗੀ ਜੇ ਕੋਈ ਤਮਾਕੂ ਲੈ ਕੇ ਭੁੱਲ ਭਲੇਖੇ ਗੁਰzare ਵੱਡ ਗਿਆ ਉਹਨੂੰ ਕੁੱਟ ਕੁੱਟ ਕੇ ਮਾਰ ਦਿੰਦੇ ਆ ਕਿਸ ਨੇ ਸ਼ਰਾਬ ਪੀ ਕੇ ਕੋਈ ਗੁਰਦੁਆਰੇ ਚਲਾ ਗਿਆ ਭਲੇਖੇ ਨਾਲ ਉਹਨੂੰ ਕੁੱਟ ਕੇ ਮਾਰ ਦਿੰਦੇ ਆ ਤੇ ਆਪ ਐਡੇ ਐਡੇ ਕ੍ਰਾਈਮ ਕੀਤੇ ਨੇ ਅੱਛਾ ਲੈ ਮੈਂ ਤਾਂ ਭੁੱਲੇ ਜਾਣਾ ਸੀ ਇਹ ਕੌਣ ਨੇ ਜੀ ਖਾਲਸਤਾਨੀ ਪਿਓਰ ਬੀ ਅਸੀਂ ਖਾਲਸੇ ਹਾਂ ਅਸੀਂ ਰਾਜ ਕਰਨਾ ਹੈ ਜਾਨਕਿ ਅਸੀਂ ਪੱਕੇ ਹੋਇਆ ਆਪਣੀਆਂ ਚਾਚੇ ਤਾਇਆਂ ਦੀਆਂ ਕੁੜੀਆਂ ਨਾਲ ਵਿਆਹ ਕਰਾ ਕੇ ਤੇ ਹੁਣ ਅਸੀਂ ਖਾਲਸਤਾਨੀ ਆਂ ਖੋਤੇ ਸਥਾਨੇ ਕਹੀਏ ਤੁਹਾਨੂੰ ਫਿਰ ਵਧੀਆ ਲੱਗੂ ਕੈਨੇਡਾ ਵਾਲਿਓ ਅਮਰੀਕਾ ਵਾਲਿਓ ਆਸਟ੍ਰੇਲੀਆ ਵਾਲਿਓ ਇੰਗਲੈਂਡ ਵਾਲਿਓ ਜਿੱਥੇ ਵੀ ਖਾਲਸਤਾਨੀ ਰਹਿੰਦੇ ਨੇ ਆ ਕਰਤੂਤਾਂ ਨੇ ਇਹਨਾਂ ਦੀਆਂ ਤੁਹਾਨੂੰ ਦੱਸਣਗੇ ਨਹੀਂ ਇਹ ਮੇਰੇ ਕੋਲੇ ਤਾਂ ਡਾਟਾ ਇਦਾਂ ਦਾ ਭੇਜਿਆ ਆ ਵੀ ਆ ਕੁੜੀ ਨੇ ਆ ਮੁੰਡੇ ਨਾਲ ਵਿਆਹ ਕਰਾਇਆ ਸੀ ਹੁਣ ਤਲਾਕ ਹੋ ਗਿਆ ਹੁਣ ਇਹ ਕੁੜੀ ਆ ਮੁੰਡੇ ਨਾਲ ਵਿਆਹੀ ਆ ਆ ਮੁੰਡਾ ਆ ਕੁੜੀ ਨਾਲ ਵਿਆਹ ਹੈ ਇਹ ਵੀ ਸਾਡੇ ਕੋਲੇ ਡਾਟਾ ਭੇਜਿਆ ਹੋਇਆ ਪਰ ਅਸੀਂ ਇਦਾਂ ਦੀ ਕਰਤੂਤ ਤੁਹਾਡੇ ਵਾਲੀ ਕਰਨੀ ਨਹੀਂ ਇੱਥੇ ਆਉਣ ਵਾਲੇ ਲੋਕਾਂ ਨੂੰ ਸचेत ਕਰਨ ਵਾਸਤੇ ਤੁਹਾਡੀ ਇੱਕ ਗੱਤੂਤਾ ਦੱਸ ਰਹੇ ਹਾਂ ਆਪਣੇ ਆਪ ਨੂੰ ਟਾਕੇ ਰੱਖੋ ਆਪਣੇ ਆਪ ਨੂੰ ਨਾ ਥੋੜਾ ਜਿਹਾ ਕੰਟਰੋਲ ਕਰ ਲਓ ਵੀ ਬਾਹਲੇ ਕੌਮ ਦੇ ਹਤਾਇਸ਼ੀ ਨਾ ਬਣੋ ਐਵੇਂ ਖਾਲਸਤਾਨ ਖਾਲਸਤਾਨ ਕਰਕੇ ਲੋਕਾਂ ਦੀ ਲੁੱਟ-ਖੋਟ ਕਰਕੇ ਆਪਣੇ ਘਰ ਭਰ ਕੇ ਬਾਹਲੇ ਦੁੱਧ ਤੋਤੇ ਨਾ ਬਣੋ ਹੁਣ ਟਾਈਮ ਆ ਗਿਆ ਜਿੰਨੀਆਂ ਵੀ ਕੰਟਰੀਆਂ ਵਿੱਚ ਤੁਸੀਂ ਰਹਿੰਦੇ ਹੋ ਤੁਹਾਡਾ ਵਿਰੋਧ ਹੋਣਾ ਸ਼ੁਰੂ ਹੋ ਗਿਆ ਤੁਹਾਡੇ ਛੇਤਰ ਪੈਣੇ ਸ਼ੁਰੂ ਨੇ ਮੈਂ ਤੁਹਾਨੂੰ ਜਿਸ ਚੇਤ ਉਹਨਾਂ ਨੂੰ ਕਰਦਾ ਨਾ ਜਿਹੜੇ ਤੁਥੋਂ ਬਚ ਜਾਣ ਤਾਂ ਤੁਹਾਨੂੰ ਵੀ ਕਰ ਰਿਹਾ ਤੁਸੀਂ ਵੀ ਆਪਣਾ ਬਚਾਅ ਕਰ ਲਓ ਕੋਈ ਨਹੀਂ ਗਲਤੀਆਂ ਹੋ ਜਾਂਦੀਆਂ ਜਿਹੜੀਆਂ ਕਰ ਲਈਆਂ ਉਹ ਮਾਫ ਨੇ ਜੀ ਕਿਹੜਾ ਕਿਸੇ ਨੂੰ ਕੁਝ ਕਹਿਣਾ ਪਰ ਥੋੜਾ ਜਿਹਾ ਅਕਲ ਤੋਂ ਕੰਮੇ ਜ਼ਰੂਰ ਲੈ ਲਓ ਗਿਆਨੀ ਜੀ ਮਰਜ਼ਾਦਾ ਬਾਰੇ ਖਿਆਲ ਰੱਖਿਆ ਕਰੋ ਜੀ ਤੇ ਤੁਹਾਨੂੰ ਪਾਪ ਲੱਗਣਾ ਤੁਸੀਂ ਨਰਕਾਂ ਦੇ ਵਿੱਚ ਜਾਓਗੇ ਕੋਈ ਗੱਲ ਨਹੀਂ ਤੁਸੀਂ ਸਵਰਗਾਂ ਵਿੱਚ ਜਾਓ ਸਾਡੇ ਨਰਕ ਹੀ ਚੰਗੇ ਆ ਮਰਨ ਤੋਂ ਬਾਅਦ ਕਿਹਨੇ ਸਵਰਗ ਦੇਖਿਆ ਕਿਹਨੇ ਨਰਕ ਦੇਖਿਆ ਤੁਸੀਂ ਹੁਣੇ ਨਰਕਾਂ ਵਿੱਚ ਬੈਠੇ ਹੋ ਜਿਹੜਾ ਬੰਦਾ ਆਪਣੇ ਚਾਚੇ ਦੀ ਧੀ ਭੂਆ ਦੀ ਮਾਸੀ ਦੀ ਮਾਮੇ ਦੀ ਕੁੜੀ ਨਾਲ ਵਿਆਹ ਕਰਾ ਕੇ ਕੈਨੇਡਾ ਵਿੱਚ ਅਮਰੀਕਾ ਵਿੱਚ ਇੰਗਲੈਂਡ ਵਿੱਚ ਅਸੀਲੇ ਵਿੱਚ ਪੱਕਾ ਹੋਇਆ ਤੇ ਉਹ ਇੱਥੇ ਹੀ ਨਰਕ ਦੀ ਜ਼ਿੰਦਗੀ ਜੀ ਰਿਹਾ ਜੀ ਜਦੋਂ ਦੂਜੀ ਘਰ ਵਾਲੇ ਆ ਕੇ ਪੁੱਛੂ ਵੀ ਤੂੰ ਪੱਕਾ ਹੋਇਆ ਸੀ ਉਹ ਕੁੜੀ ਕੌਣ ਸੀ ਫਿਰ ਦੱਸਿਆ ਉਹ ਮੇਰੇ ਮਾਮੇ ਦੀ ਕੁੜੀ ਸੀ ਫਿਰ ਦੱਸਿਆ ਉਹ ਕਨਵੜੀ ਨੂੰ ਵੀ ਇਹ ਤਾਂ ਮੇਰੀ ਭੂਆ ਦੀ ਕੁੜੀ ਸੀ ਆ ਕੇ ਫਿਰ ਭਾਜੀ ਕਹਿੰਦੀ ਹੋ ਉਹ ਜਬੀਰ ਜੀ ਕਹਿੰਦੀ ਹੋ ਤੇ ਜੇ ਕਿਤੇ ਫੋਟੋ ਦੇਖ ਲਵੇ ਵੀ ਇਹ ਤਾਂ ਲਾਵਾ ਲੈਂਦਾ ਸੀ ਇਹਦੇ ਨਾਲ ਆ ਦੇਖ ਲੋ ਜੀ ਜੋੜੇ ਜੀਵੇ ਚੁਗਚਾਰ ਦਿਹਾਰੀ ਥਰ ਪਹਿਲੇ ਹੀ ਲਾ ਪਰਵਿਰਤੀ ਵੀ ਲਾਵਾ ਪੜੀਆਂ ਜਾ ਰਹੀਆਂ ਨੇ ਫਿਰ ਰਿਕਾਰਡ ਤਾਂ ਹੁੰਦਾ ਹੀ ਹੈ ਕਈਆਂ ਦੇ ਸੱਚ ਤਲਾਕ ਵੀ ਹੋ ਗਏ ਬਾਅਦ ਵਿੱਚ ਵਿੱਚ ਇੰਨੀ ਗੰਦੀ ਕਰਤੂਤ ਕੀਤੀ ਤੁਸੀਂ ਝੂਠ ਮਾਰ ਕੇ ਵਿਆਹ ਕਰਾਇਆ ਇਹ ਖਾਲਸਤਾਨੀ ਨੇ ਜੀ ਖੋਤੇ ਸਿਰੇ ਦੇ ਅੱਛਾ ਇੱਕ ਹੋਰ ਗੱਲ ਕਹਿਣੀ ਸੀ ਜਿੰਨੀਆਂ ਵੀ ਕੁੜੀਆਂ ਨੇ ਇਹਨਾਂ ਨਾਲ ਵਿਆਹ ਕਰਾਏ ਨੇ ਉਹਨਾਂ ਸਾਰਿਆਂ ਨੂੰ ਬੇਨਤੀ ਹੈ ਜੀ ਤੁਹਾਡੇ ਕੋਲੋਂ ਗਲਤੀ ਹੋ ਗਈ ਤੁਹਾਨੂੰ ਲਾਲਚ ਸੀ ਜਾਂ ਲਾਲਚ ਦਿੱਤਾ ਗਿਆ ਪਰ ਆਪਣੇ ਬੱਚਿਆਂ ਨੂੰ ਕੰਟਰੋਲ ਕਰ ਲਿਓ ਇਹ ਕਲੰਕ ਮੱਥੇ ਤੇ ਲੱਗੂ ਜਦੋਂ ਵੀ ਰਿਕਾਰਡ ਬੋਲੂ ਨਾ 에어ਪੋਰਟ ਤੇ ਡਾਟਾ ਖਤਮ ਨਹੀਂ ਹੁੰਦਾ ਰਿਕਾਰਡ ਖਤਮ ਨਹੀਂ ਹੁੰਦਾ ਉੱਥੇ ਉਹੀ ਨਾ ਬੋਲੂ ਜਿਹਦੇ ਨਾਲ ਵਿਆਹ ਕਰਾਇਆ ਸੀ ਨਾਲ ਆਊਗਾ ਵੀ ਤਲਾਕ ਹੋ ਗਿਆ ਹੁਣ ਦੁਬਾਰੇ ਵਿਆਹ ਕਰਾ ਲਿਆ ਇਹ ਵੀ ਆਊਗਾ ਤੇ ਆਪਣੇ ਬੱਚਿਆਂ ਤੋਂ ਪਰਦਾ ਰੱਖ ਲਿਓ ਮਾੜਾ ਮੋਟਾ ਅਕਲ ਤੋਂ ਕੰਮ ਲੈ ਲਓ ਜਿਹੜਾ ਬਾਹਰ ਜਾਣ ਦਾ ਕੀੜਾ ਨਾ ਦਿਮਾਗ ਦੇ ਵਿੱਚ ਉਹਨੇ ਮਿੱਟੀ ਪਟਾਦੀ ਪੂਰੀ ਕੌਮ ਦੀ ਤੇ ਇਹ ਬਾਹਰ ਜਾਣ ਦੇ ਕੀੜੇ ਨੇ ਸਾਰਾ ਕੁਝ ਕਰਾਇਆ ਆ ਕਈ ਇਥੇ ਏਜੰਟਾਂ ਦੇ ਫੋਨ ਆਉਂਦੇ ਕਹਿੰਦੇ ਸਾਨੂੰ ਕਿਹਾ ਹੋਇਆ ਜੇ ਕੋਈ ਕੁੜੀ ਹੋਵੇ ਤਾਂ ਐਲਸ ਕੀਤੀ ਹੋਈ ਅਸੀਂ ਲਾਵਾਂਗੇ 20 ਲੱਖ ਰੁਪਈਆ ਤੇ ਕੋਈ ਕੁੜੀ ਮਰਜ਼ੀ ਹੋਵੇ ਇਦਾਂ ਆ ਰਹੇ ਇਹ ਕੌਣ ਨੇ ਜੀ ਖਾਲਸਤਾਨੀ ਆਪਾਂ ਨੂੰ ਨਹੀਂ ਇਕਤੀੜਾ ਜਿਹੜਾ ਨਿੱਜਰ ਮਰ ਗਿਆ ਉਹਦੀਆਂ ਇਕਤੀੜਾਂ ਚਲੋ ਇੰਨੀ ਕੁ ਲਾਪਾ ਬਹੁਤ ਹੈ ਤੇ ਮੈਨੂੰ ਫੋਨ ਕਰਨ ਤੋਂ ਪਹਿਲਾਂ ਆਪਣੇ ਮੰਜੇ ਥੱਲੇ ਛੋਟਾ ਫੇਰ ਲਿਆ ਕਰੋ ਵੀ ਅਸੀਂ ਆਪਣੇ ਪਿਓ ਦੇ ਆ ਅਸੀਂ ਆਪਣੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੀ ਗੱਲ ਕਰਦੇ ਆ ਤੁਹਾਡੇ ਖਾਲਸਤਾਨ ਦੀ ਤੁਹਾਡੀ ਗੰਦਗੀ ਦੀ ਤੁਹਾਡੀ ਮਰਦ ਦੀ ਸਾਨੂੰ ਲੋੜ ਨਹੀਂ ਕੰਧਾਂ ਵਿੱਚ ਟੱਕਰਾਂ ਮਾਰਨੇ ਹਮਾਰੀ ਚੱਲਿਆ ਕਰੋ ਉੱਥੇ ਬਸੇਰੀਆਂ ਪਹਾੜੀਆਂ ਨੇ ਕੈਨੇਡਾ ਦੇ ਵਿੱਚ ਬਸੇਰੇ ਵੱਡੇ ਵੱਡੇ ਰੋਡ ਨੇ ਵੱਡੇ ਵੱਡੇ ਟਰੱਕ ਨੇ ਮੂਹਰੇ ਆ ਕੇ ਮਰ ਜਾ ਕਰੋ ਨਾਲੇ 2-4 ਲੱਖ ਮਿਲ ਜਾਂਦਾ ਐਮਸੋਰਸਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ